ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਇੱਕ ਬਹੁਤ ਗੰਭੀਰ ਮਾਮਲੇ ਦੀ, ਜੋ ਹੈ ਅਰੁਣਾਚਲ ਪ੍ਰਦੇਸ਼। ਹਾਲ ਹੀ ਵਿੱਚ ਚੀਨ ਨੇ ਅਰੁਣਾਚਲ ਪ੍ਰਦੇਸ਼ ਨੂੰ ਲੈ ਕੇ ਫਿਰ ਵੱਡਾ ਬਿਆਨ ਦਿੱਤਾ ਹੈ। ਉਸ ਤੋਂ ਬਾਅਦ ਪਾਕਿਸਤਾਨ ਵੀ ਚੀਨ ਦੇ ਸਮਰਥਨ ਵਿੱਚ ਸਾਹਮਣੇ ਆ ਗਿਆ। ਸਵਾਲ ਇਹ ਹੈ, ਚੀਨ ਨੇ ਅਸਲ ਵਿੱਚ ਕੀ ਕਿਹਾ, ਪਾਕਿਸਤਾਨ ਨੇ ਕਿਉਂ ਅਤੇ ਕੀ ਬਿਆਨ ਦਿੱਤਾ ਅਤੇ ਇਸ ਸਾਰੇ ਮਾਮਲੇ ਦਾ ਭਾਰਤ ਲਈ ਕੀ ਮਤਲਬ ਬਣਦਾ ਹੈ? ਅਰੁਣਾਚਲ ਪ੍ਰਦੇਸ਼ ਭਾਰਤ ਦਾ ਇੱਕ ਉੱਤਰੀ ਪੂਰਬੀ ਰਾਜ ਹੈ। ਇਹ ਰਾਜ ਚੀਨ ਦੀ ਸਰਹੱਦ ਦੇ ਕੋਲ ਸਥਿਤ ਹੈ। ਭਾਰਤ ਮੰਨਦਾ ਹੈ ਕਿ ਅਰੁਣਾਚਲ ਪ੍ਰਦੇਸ਼ ਉਸ ਦਾ ਅਟੁੱਟ ਹਿੱਸਾ ਹੈ। ਭਾਰਤ ਦੇ ਬਾਕੀ ਰਾਜਾਂ ਵਾਂਗੂ ਅਰੁਣਾਚਲ ਪ੍ਰਦੇਸ਼ ਦੇ ਲੋਕ ਭਾਰਤ ਨੂੰ ਆਪਣਾ ਦੇਸ਼ ਮੰਨਦੇ ਹਨ, ਪਰ ਚੀਨ ਪਿਛਲੇ ਕਾਫੀ ਸਾਲਾਂ ਤੋਂ ਇਸ ਖੇਤਰ ਨੂੰ ਦੱਖਣੀ ਤਿੱਬਤ ਕਹਿੰਦਾ ਆ ਰਿਹਾ ਹੈ। ਇਹੀ ਗੱਲ ਦੋਵੇਂ ਦੇਸ਼ਾਂ ਵਿਚਕਾਰ ਵਿਵਾਦ ਦਾ ਜੜ੍ਹ ਹੈ। ਦੋ ਹਜ਼ਾਰ ਪੱਚੀ ਵਿੱਚ ਚੀਨ ਨੇ ਇੱਕ ਵਾਰ ਫਿਰ ਅਰੁਣਾਚਲ ਪ੍ਰਦੇਸ਼ ਬਾਰੇ ਬਿਆਨ ਦਿੱਤਾ। ਚੀਨ ਨੇ ਅਰੁਣਾਚਲ ਦੇ ਕੁਝ ਇਲਾਕਿਆਂ ਤੇ ਨਵੇਂ ਚੀਨੀ ਨਾਮ ਰੱਖ ਕੇ ਆਪਣੀ ਲਿਸਟ ਜਾਰੀ ਕੀਤੀ। ਚੀਨ ਦਾ ਕਹਿਣਾ ਹੈ ਕਿ ਅਰੁਣਾਚਲ ਪ੍ਰਦੇਸ਼ ਸਾਡੀ ਜ਼ਮੀਨ ਹੈ ਅਤੇ ਅਸੀਂ ਆਪਣੇ ਖੇਤਰਾਂ ਦੇ ਨਾਮ ਰੱਖ ਸਕਦੇ ਹਾਂ। ਚੀਨ ਨੇ ਨਕਸ਼ਿਆਂ ਵਿੱਚ ਵੀ ਅਰੁਣਾਚਲ ਨੂੰ ਆਪਣੇ ਖੇਤਰ ਵਜੋਂ ਦਿਖਾਉਣ ਦੀ ਕੋਸ਼ਿਸ਼ ਕੀਤੀ। ਇਸ ਤੋਂ ਇਲਾਵਾ ਇੱਕ ਭਾਰਤ ਮੂਲ ਦੀ ਔਰਤ, ਜੋ ਪਿਛਲੇ ਕਾਫੀ ਸਾਲਾਂ ਤੋਂ ਇੰਗਲੈਂਡ ਦੇ ਵਿੱਚ ਰਹਿ ਰਹੀ ਸੀ, ਉਸਨੇ ਬਿਜ਼ਨਸ ਦੇ ਸਿਲਸਿਲੇ ਵਿੱਚ ਜਾਪਾਨ ਜਾਣਾ ਸੀ ਅਤੇ ਰਸਤੇ ਵਿੱਚ ਉਸਦੀ ਸਟੇ ਚਾਈਨਾ ਦੇ ਸ਼ੰਘਾਈ ਵਿੱਚ ਸੀ, ਜਿੱਥੇ ਉਸ ਨੂੰ ਪੁੱਛਤਾਛ ਦੇ ਨਾਮ ਉੱਤੇ ਅਠਾਰਾਂ ਘੰਟੇ ਲਈ ਰੋਕਿਆ ਗਿਆ। ਜਿਸ ਤੋਂ ਬਾਅਦ ਚਾਈਨਾ ਦੀ ਸਰਕਾਰ ਨੇ ਉਸ ਔਰਤ ਨੂੰ ਕਿਹਾ ਕਿ ਤੁਸੀਂ ਭਾਰਤ ਦੇ ਨਹੀਂ, ਚਾਈਨਾ ਦੇ ਨਾਗਰਿਕ ਹੋ, ਕਿਉਂਕਿ ਤੁਹਾਡਾ ਜਨਮ ਅਰੁਣਾਚਲ ਪ੍ਰਦੇਸ਼ ਦੇ ਵਿੱਚ ਹੋਇਆ ਹੈ, ਕਿਉਂਕਿ ਅਰੁਣਾਚਲ ਪ੍ਰਦੇਸ਼ ਭਾਰਤ ਦਾ ਨਹੀਂ, ਚਾਈਨਾ ਦਾ ਹਿੱਸਾ ਹੈ। ਇਸ ਤੋਂ ਬਾਅਦ ਭਾਰਤੀ ਵਿਦੇਸ਼ ਮੰਤਰਾਲੇ ਨੇ ਸਾਫ਼ ਕਿਹਾ ਕਿ ਨਾਮ ਬਦਲਣ ਨਾਲ ਹਕੀਕਤ ਨਹੀਂ ਬਦਲਦੀ। ਅਰੁਣਾਚਲ ਪ੍ਰਦੇਸ਼ ਭਾਰਤ ਦਾ ਹਿੱਸਾ ਸੀ, ਹੈ ਅਤੇ ਰਹੇਗਾ। ਭਾਰਤ ਨੇ ਇਹ ਵੀ ਕਿਹਾ ਕਿ ਚੀਨ ਦੀ ਇਹ ਹਰਕਤ ਸਿਰਫ ਤਣਾਅ ਵਧਾਉਣ ਦੀ ਕੋਸ਼ਿਸ਼ ਹੈ। ਭਾਰਤ ਨੇ ਦੁਨੀਆ ਨੂੰ ਸਪਸ਼ਟ ਸੁਨੇਹਾ ਦਿੱਤਾ, ਕੋਈ ਵੀ ਦੇਸ਼ ਨਕਸ਼ੇ ਬਦਲ ਕੇ ਜ਼ਮੀਨ ਦਾ ਮਾਲਕ ਨਹੀਂ ਬਣ ਸਕਦਾ। ਹੁਣ ਆਉਂਦੇ ਹਾਂ ਪਾਕਿਸਤਾਨ ਵੱਲ। ਪਾਕਿਸਤਾਨ, ਜੋ ਚੀਨ ਦਾ ਤੋਤਾ ਹੈ, ਉਹ ਚੀਨ ਦੀ ਭਾਸ਼ਾ ਬੋਲਦਾ ਹੈ। ਉਸਨੇ ਕਿਹਾ ਕਿ ਅਰੁਣਾਚਲ ਪ੍ਰਦੇਸ਼ ਚੀਨ ਦਾ ਹਿੱਸਾ ਹੈ, ਭਾਰਤ ਦਾ ਨਹੀਂ। ਪਾਕਿਸਤਾਨ ਨੇ ਚੀਨ ਦਾ ਪੱਖ ਲੈਂਦੇ ਹੋਏ ਅਰੁਣਾਚਲ ਮਾਮਲੇ ਤੇ ਭਾਰਤ ਦੇ ਖਿਲਾਫ ਬੋਲਿਆ। ਇਹ ਕੋਈ ਨਵੀਂ ਗੱਲ ਨਹੀਂ ਹੈ। ਪਾਕਿਸਤਾਨ ਪਹਿਲਾਂ ਵੀ ਭਾਰਤ ਨਾਲ ਜੁੜੇ ਮਾਮਲਿਆਂ 'ਚ ਚੀਨ ਦੇ ਨਾਲ ਖੜਾ ਦਿਖਾਈ ਦਿੰਦਾ ਰਿਹਾ ਹੈ। ਇਹ ਮਾਮਲਾ ਸਿਰਫ ਬਿਆਨਾਂ ਤੱਕ ਸੀਮਿਤ ਨਹੀਂ ਹੈ। ਚੀਨ ਇੱਕ ਵੱਡੀ ਤਾਕਤ ਹੈ, ਪਾਕਿਸਤਾਨ ਭਾਰਤ ਦਾ ਪੁਰਾਣਾ ਵਿਰੋਧੀ ਹੈ। ਦੋਵਾਂ ਦੇ ਇਕੱਠੇ ਹੋ ਕੇ ਭਾਰਤ ਤੇ ਦਬਾਅ ਬਣਾਉਣਾ ਭਾਰਤੀ ਸੁਰੱਖਿਆ ਲਈ ਚਿੰਤਾ ਦੀ ਗੱਲ ਹੈ। ਅਰੁਣਾਚਲ ਪ੍ਰਦੇਸ਼ ਭਾਰਤ ਲਈ ਰਣਨੀਤਿਕ ਤੌਰ ਤੇ ਬਹੁਤ ਜ਼ਰੂਰੀ ਹੈ। ਇਸ ਕਰਕੇ ਭਾਰਤ ਇਸ ਮਾਮਲੇ ਤੇ ਕੋਈ ਵੀ ਸਮਝੌਤਾ ਕਰਨ ਲਈ ਤਿਆਰ ਨਹੀਂ ਹੈ। ਆਮ ਲੋਕਾਂ ਲਈ ਇਹ ਸਮਝਣਾ ਜ਼ਰੂਰੀ ਹੈ, ਅਰੁਣਾਚਲ ਪ੍ਰਦੇਸ਼ ਪੂਰੀ ਤਰ੍ਹਾਂ ਭਾਰਤ ਦਾ ਹਿੱਸਾ ਹੈ। ਚੀਨ ਵੱਲੋਂ ਕੀਤਾ ਗਿਆ ਦਾਅਵਾ ਕਾਨੂੰਨੀ ਨਹੀਂ, ਪਾਕਿਸਤਾਨ ਦਾ ਬਿਆਨ ਰਾਜਨੀਤਿਕ ਚਾਲ ਹੈ। ਭਾਰਤ ਆਪਣੇ ਇਲਾਕਿਆਂ ਦੀ ਰੱਖਿਆ ਕਰਨ ਦੇ ਯੋਗ ਹੈ। ਡਰਨ ਦੀ ਲੋੜ ਨਹੀਂ, ਪਰ ਸੱਚ ਜਾਣਨਾ ਬਹੁਤ ਜ਼ਰੂਰੀ ਹੈ। ਦੋਸਤੋ, ਅਰੁਣਾਚਲ ਪ੍ਰਦੇਸ਼ ਤੇ ਚੀਨ ਦਾ ਦਾਅਵਾ ਅਤੇ ਪਾਕਿਸਤਾਨ ਦਾ ਸਮਰਥਨ ਭਾਰਤ ਲਈ ਇੱਕ ਵੱਡੀ ਚੁਣੌਤੀ ਹੈ, ਪਰ ਭਾਰਤ ਨੇ ਸਾਫ਼ ਕਰ ਦਿੱਤਾ ਹੈ ਕਿ ਉਸ ਦੀ ਜ਼ਮੀਨ ਨਾਲ ਕੋਈ ਸਮਝੌਤਾ ਨਹੀਂ ਹੋਵੇਗਾ। ਤੁਹਾਡੀ ਇਸ ਮਾਮਲੇ ਬਾਰੇ ਕੀ ਰਾਏ ਹੈ, ਕਮੈਂਟਾਂ ਵਿੱਚ ਜ਼ਰੂਰ ਦੱਸੋ। ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਨਵੀਂ ਵੀਡੀਓ 'ਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਧੰਨਵਾਦ ਜੀ।